ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਤੜਕੇ ਦੀ ਚਾਰ ਵਜੇ ਦੀ ਗੱਡੀ ਡਿੱਗੀ ਜਾਮਰ ਵਾਲੇ ਪੁਲ ਤੇ। ਪੁਲ ਅੱਗੇ ਪੁਲ ਦੀ ਹਾਲਤ ਬਹੁਤ ਮਾੜੀ ਸੀ ਤੇ ਕਿਸੇ ਨੇ ਸਾਡੀ ਸਾਰ ਨਹੀਂ ਲਈ, ਤੇ ਹੁਣ ਚਾਰ ਵਜੇ ਦੀ ਗੱਡੀ ਡਿੱਗੀ ਆ ਤੇ ਹੁਣ ਨਿਕਲੀ ਆ, ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ, ਤੇ ਪੁਲ ਪੁਲ ਸਾਰਾ ਬੰਦ ਹੋ ਗਿਆ, ਡਿੱਗ ਪਿਆ ਫਿਰ ਯਾਨੀ ਕਿ।
ਪੁਲ ਸਾਰਾ ਬੰਦ ਹੋ ਗਿਆ।
ਤੇ ਪ੍ਰਸ਼ਾਸਨ ਦਾ, ਇਹਦਾ ਮਹਿਕਮੇ ਦਾ ਕੋਈ ਬੰਦੇ ਨੇ ਆ ਕੇ ਸਾਡਾ ਤੇ ਪਤਾ ਲਿਆ ਜਾਮਰਾ ਦਾ ਪਿੰਡ ਦਾ ਅਜੇ ਤੱਕ ਆ ਕੇ।
ਇਹ ਅੱਠ ਦਸ ਪਿੰਡ ਜਿਹੜੇ ਲਿੰਕ
ਅੱਠ ਦਸ ਪਿੰਡ ਦਾ ਲਹਿੰਗਾ, ਕੋਈ ਬੱਸ ਗੱਡੀ ਨਹੀਂ, ਮੋਟਰਸਾਈਕਲ ਲੰਘਣ ਇਕੱਲੇ।
ਮੇਨ ਰੋਡ ਹੈ ਤਰਨਤਾਰਨ।
ਮੇਨ ਰੋਡ ਤਰਨ ਤਾਰਨ ਜਾਂਦਾ ਸਿਰੋਂ ਵੱਲ ਨੂੰ, ਤੇ ਬਹੁਤ ਪਰੇਸ਼ਾਨੀ ਸਾਨੂੰ, ਤੇ ਸਾਡੀ ਸਾਰ ਲਈ ਜਾਵੇ।
ਗੱਡੀ ਵਿਖਾ ਦੇ, ਗੱਡੀਆਂ ਵਿਖਾ ਦੇ।
ਤੇ ਆਹ ਵੇਖੋ ਕੀ ਹਾਲ ਆ, ਗੱਡੀ ਨਿੱਕੀ ਗੱਡੀ ਲੰਘਣ ਡਈ, ਵੱਡੀ ਲੰਘਣ ਕੋਈ ਨਹੀਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੇਵ ਸਿੰਘ ਗੱਤਕਾ ਮਾਸਟਰ ਜੀ।
ਬਾਬਾ ਜੀ, ਜੋ ਪੁਲ ਟੁੱਟ ਗਿਆ, ਕਿੰਨੇ ਵਜੇ ਦੀ ਘਟਨਾ ਹੈ?
ਇਹ ਅੰਮ੍ਰਿਤ ਵੇਲੇ ਚਾਰ ਵਜੇ ਦੀ ਘਟਨਾ ਜੀ।
ਤੇ ਬਾਬਾ ਜੀ, ਇਹ ਪਾਣੀ ਬਹੁਤ ਜ਼ਿਆਦਾ ਪਿੱਛੇ ਨਹਿਰ ਦੇ ਵਿੱਚ ਛੱਡੇਗਾ, ਉਹ ਵੀ ਕਾਰਨ ਲੱਗਦਾ ਇਸ ਦੇ ਵਿੱਚ?
ਵੇਖੋ ਜੀ, ਇਹ ਪੁਲ ਤੇ ਪਹਿਲਾਂ ਹੀ ਟੁੱਟਣ ਵਾਲਾ ਸੀਗਾ। ਇਹ ਥੱਲਿਓਂ ਇਹਦੀਆਂ ਬੁਰਜੀਆਂ ਨਿਕਲ ਗਈਆਂ ਵਾ ਤੇ ਹੁਣ ਪਾਣੀ ਦਾ ਜਿਹੜਾ ਵਾ ਉਹ ਵੇਖੋ ਕਿੰਨਾ ਤੇਜ਼ ਪਾਣੀ ਚੱਲਣ ਡਿਆ ਵਾ ਇਹਦਾ, ਜੋ ਥੱਲਿਓਂ ਇਹ ਜ਼ਿਆਦਾ ਕਮਜ਼ੋਰ ਹੋਣ ਕਰਕੇ ਇਹਦੇ ਉੱਤੋਂ ਹੀ ਉਹ ਟਰੱਕ ਵੱਡੇ ਲੰਘਦੇ ਆ, ਟੂਲ ਪਲਾਜ਼ੇ ਦਾ ਵਜਨ ਦਾ ਕਰਕੇ। ਇਹ ਵਜਨ ਵਾਲਾ ਟਰੱਕ ਵੇਖੋ ਇਹਦੀ ਲੰਘਿਆ ਵਾ ਰੇਤਾ ਵਾਲਾ, ਤੇ ਉਹਨੇ ਪੁਲ ਸਾਰਾ ਢਾਹ ਦਿੱਤਾ ਵਾ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਪੁਲ ਜਿਹੜਾ ਵਾ ਬਣਾ ਕੇ ਸੰਗਤਾਂ ਨੂੰ ਦਿੱਤਾ ਜਾਵੇ ਜੀ।
ਬਾਬਾ ਜੀ, ਕਿੰਨਾ ਕੁ ਪੁਰਾਣਾ ਪੁਲ ਹੈ?
ਇਹ ਪੁਲ ਤੇ ਬਹੁਤ ਪੁਰਾਣਾ ਜੀ, ਸਾਡੀ ਸੰਭਾਲ ਤੋਂ ਪਹਿਲਾਂ ਦਾ ਜੀ।
ਪ੍ਰਸ਼ਾਸਨ ਵੱਲੋਂ ਧਿਆਨ ਨਹੀਂ ਦਿੱਤਾ ਗਿਆ ਪਹਿਲਾਂ?
ਧਿਆਨ ਦਿੱਤਾ ਨਹੀਂ, ਜੇ ਦਿੱਤਾ ਹੁੰਦਾ ਤੇ ਵਾਹਿਗੁਰੂ ਬਣ ਜਾਣਾ ਸੀ ਉਹਨੂੰ। ਆਹ ਗੱਲ ਆ।
ਹੁਣ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੋ ਹੀ ਹੈ ਤੇ ਇੱਧਰ ਦੀ ਵੇਖੋ ਕਿੰਨੇ ਕਿੰਨੀਆਂ ਸਿੱਖ ਸੰਗਤਾਂ ਲੰਘ ਰਹੀਆਂ ਵਾ ਤੇ ਕਿੰਨੀ ਦਿੱਕਤ ਆ ਰਹੀ ਆ। ਵੇਖੋ ਟਰਾਲਾ ਲੰਘ ਰਿਹਾ ਵਾ, ਕਿੰਨੀ ਦਿੱਕਤ ਆ ਰਹੀ ਆ। ਹਾਂਜੀ, ਹੋਰ ਹੀ ਕਿਸੇ ਦਾ ਕੋਈ ਐਮਰਜੈਂਸੀ ਕੇਸ ਵੀ ਹੋ ਸਕਦਾ, ਕੋਈ ਲੰਘ ਸਕਦਾ ਐਂ ਦੀ। ਤੇ ਹੁਣ ਜੇ ਪੁਲ ਟੁੱਟਾ ਵਾ ਤੇ ਕਿਸੇ ਨੂੰ ਵਲ ਕੇ ਆਉਣਾ ਪੈਣਾ ਵਾ, ਕਿਸੇ ਦਾ ਕੋਈ ਮਰੀਜ਼ ਹੋ ਸਕਦਾ ਵਾ, ਕੋਈ ਐਮਰਜੈਂਸੀ ਕੇਸ ਹੋ ਸਕਦਾ ਵਾ। ਹਾਂਜੀ, ਤੇ ਹੁਣ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜੇ ਟੁੱਟ ਹੀ ਗਿਆ ਤੇ ਹੁਣ ਇਹਨੂੰ ਮਿੰਟੋ ਦਵਾ ਦਵ ਬਣਾਇਆ ਜਾਵੇ ਜੀ।
ਇਹ ਸਰ ਜੀ ਰਾਤ ਦਾ ਚਾਰ ਵਜੇ ਟੁੱਟਾ ਜੀ।
ਤੇ ਜਿਵੇਂ ਵੀਰ ਜੀ ਦੱਸ ਰਹੇ ਸੀ ਕਿ ਕੋਈ ਟਰਾਲਾ ਲੰਘਿਆ, ਉਸ ਦੇ ਕਾਰਨ ਟੁੱਟਿਆ ਹਨਾ?
ਹਾਂਜੀ ਹਾਂਜੀ।
ਤੇ ਆਏ ਦਿਨ ਹੀ ਇੱਧਰ ਦੀ ਟਰਾਲੇ ਲੰਘਦੇ ਆ?
ਹਾਂਜੀ, ਰੋਜ਼ ਲੰਘਦੇ ਭਾਅ ਜੀ। ਇੱਧਰ ਹੀ ਬੱਸਾਂ ਵੀ ਲੰਘਦੀਆਂ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਇਹ ਤੋਂ ਛੇਤੀ ਤੋਂ ਛੇਤੀ ਸਰ ਜੀ ਬਣਾਇਆ ਜਾਵੇ ਪੁਲ। ਇਹਦਾ ਸਰ ਜੀ ਨੀਂਹ ਪੱਥਰ ਵੀ ਰੱਖਿਆ ਵਾ ਕਾਫੀ ਚਿਰ ਦਾ।
ਕਿੰਨਾ ਟਾਈਮ ਹੋ ਗਿਆ?
ਸਰ ਜੀ ਹੋ ਗਿਆ ਮਹੀਨਾ ਕੁ।
ਅੱਛਾ ਜੀ।
ਹਾਂਜੀ।
ਫਿਰ ਸ਼ੁਰੂ ਨਹੀਂ ਹੋਇਆ ਕੰਮ?
ਨਹੀਂ ਸਰ ਜੀ, ਸ਼ੁਰੂ ਨਹੀਂ ਹੋਇਆ।
ਤੇ ਹੁਣ ਕੀ ਮੰਗ ਕਰਦੇ ਕਿ ਕਿੰਨੇ ਜਲਦੀ ਬਣਾਇਆ?
ਇਹ ਸਰ ਜੀ ਛੇਤੀ ਤੋਂ ਛੇਤੀ, ਮਤਲਬ ਮਹੀਨੇ ਕੁ ਤਾਈਂ ਬਣ ਜਾਵੇ ਜਾਵੇ।
ਹੁਣ ਆਵਾਜਾਈ ਸਾਰੀ ਬੰਦ ਹੋ ਗਈ?
ਹਾਂਜੀ, ਜਦ ਉਹ ਸ਼ਹਿਰ ਨੂੰ ਵੀ ਬੱਸ ਜਾਣ ਵਾਲੇ ਬੰਦ ਹੋ ਗਈਆਂ।
ਠੀਕ।
ਹਾਂਜੀ।